ਨੇ ਤੁਹਾਡੇ ਸਭ ਦੇ? ਉਮੀਦ ਕਰਦੇ ਹਾਂ ਤੁਸੀਂ ਸਭ ਵਧੀਆ ਹੋਵੋਗੇ, ਸਭ ਸੁੱਖ ਸ਼ਾਂਤੀ ਹੋਊਗੀ। ਅੱਜ ਆਪਾਂ ਦੁਬਾਰਾ ਲਾਈਵ ਹੋਏ ਹਾਂ ਤੁਹਾਡੇ ਸਾਹਮਣੇ ਕੁਛ ਕੁ ਨਵੀਆਂ ਗੱਲਾਂ, ਨਵਾਂ ਮੈਟਰ ਲੈ ਕੇ। ਜਲਦੀ ਤੁਸੀਂ ਕਿਤੋਂ ਵੀ ਬੈਠੇ ਹੋ ਤਾਂ ਚੈਨਲ ਨਾਲ ਜੁੜੋ, ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਤੁਹਾਡੇ? ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਦੱਸੋ ਤੁਸੀਂ ਕਿੱਥੋਂ ਦੇਖ ਰਹੇ ਹੋ ਚੈਨਲ ਨੂੰ। Welcome to my YouTube channel Guri unlimited toy. Hello friend, ਕੀ ਹਾਲ ਚਾਲ ਨੇ ਤੁਹਾਡੇ? ਜਲਦੀ ਜੁੜੋ ਜੀ ਚੈਨਲ ਦੇ ਨਾਲ, ਫਿਰ ਆਪਾਂ ਡਿਸਕਸ਼ਨ ਸ਼ੁਰੂਆਤ ਕਰਦੇ ਹਾਂ ਗੱਲਬਾਤ। ਤੁਸੀਂ ਕਿਤੋਂ ਵੀ ਦੇਖ ਰਹੇ ਹੋ ਚੈਨਲ ਨੂੰ, ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਇਸ ਚੈਨਲ ਦੇ ਉੱਪਰ ਤੁਹਾਨੂੰ YouTube ਕੇ ਰਿਗਾਰਡਿੰਗ, ਬੱਚੇ ਕੇ Toy ਕੇ ਰਿਗਾਰਡਿੰਗ ਟਿਪਸ ਦਿੰਦੇ ਰਹਿੰਦੇ ਹਾਂ। ਇਸ ਕਰਕੇ ਜਲਦੀ ਚੈਨਲ ਨੂੰ ਫੋਲੋ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕੁਛ ਤਾਂ ਕਮੈਂਟ ਕਰ ਸਕਦੇ ਹੋ ਜੀ। ਤੁਹਾਡਾ ਆਪਣਾ ਚੈਨਲ Guri unlimited toy, ਇਸ ਚੈਨਲ ਤੇ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਟਿਪਸ, ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ, ਜ਼ਰੂਰੀ ਗੱਲਾਂ ਦੱਸਦੇ ਰਹਿੰਦੇ ਹਾਂ ਜੀ। ਕੋਸ਼ਿਸ਼ ਕਰਦੇ ਹਾਂ, ਤੁਹਾਡੇ ਵੀ ਸੁਜੈਸ਼ਨ ਆਉਂਦੇ ਰਹਿੰਦੇ ਨੇ, ਕਮੈਂਟ ਆਉਂਦੇ ਰਹਿਣ ਜੀ। ਹਾਂਜੀ, welcome to back my YouTube channel Guri unlimited toy. हाँ जी, ਕੀ ਹਾਲ ਚਾਲ ਨੇ ਤੁਹਾਡੇ? कहाँ से आप चैनल को देख रहे हैं तो प्लीज़ मुझे कमेंट कीजिए, वीडियो को लाइक कीजिए, चैनल को सब्सक्राइब कीजिए, क्योंकि हम आप इस चैनल पर आपके लिए सुजेशन, वीडियो के रिगार्डिंग और कुछ भी कोई ਨਵੇਂ मैटर की बात करते रहते हैं। आप कहाँ से देख रहे हैं, प्लीज़ चैनल को सब्सक्राइब कीजिए, वीडियो को लाइक कीजिए। नीचे कमेंट बॉक्स हमारा चालू है, कमेंट में कमेंट कीजिए।
वीडियो को लाइक कीजिए। उसके बाद हम जो आज का जो मेन बात है वो स्टार्ट करेंगे। हाँ जी, welcome to back my YouTube channel। Video ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨੀਚੇ ਕਮੈਂਟ ਬਾਕਸ ਆਪਣਾ ਚਾਲੂ ਹੈ। ਉਸ ਤੋਂ ਬਾਅਦ ਫਿਰ ਆਪਾਂ ਕਮੈਂਟ ਸਟਾਰਟ ਕਰਦੇ ਹਾਂ ਜੋ ਅੱਜ ਦੀ ਗੱਲਬਾਤ ਹੈ। ਵੀਡੀਓ ਨੂੰ ਜਿੰਨੇ ਜਣੇ ਵੀ ਦੇਖ ਰਹੇ ਆ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਲਓ। ਉਸ ਤੋਂ ਬਾਅਦ ਆਪਾਂ ਅਗਲੀ ਬਾਤ ਸਟਾਰਟ ਕਰਦੇ ਹਾਂ ਜੀ। ਜਿੰਨਾ ਟਾਈਮ 50 ਜਣੇ, 50 ਜਣੇ ਆਪਣੇ ਨਾਲ ਨਹੀਂ ਜੁੜਦੇ, ਆਪਾਂ ਉਸ ਤੋਂ ਪਹਿਲਾਂ ਨਹੀਂ ਗੱਲ ਸਟਾਰਟ ਕਰ ਰਹੇ, ਕਿਉਂਕਿ ਫਿਰ ਮਜ਼ਾ ਨਹੀਂ ਆਉਂਦਾ ਬਾਰ-ਬਾਰ ਗੱਲ ਨੂੰ ਕਰਨ ਦਾ। ਆਪਣੇ ਕੋਲ 16 ਜਣੇ ਜੁੜ ਚੁੱਕੇ ਨੇ, 16 ਜਣੇ ਜੁੜ ਚੁੱਕੇ ਨੇ ਆਪਣੇ ਚੈਨਲ ਦੇ ਨਾਲ। 50 ਜਣਿਆਂ ਦੀ ਲੋੜ ਆ ਆਪਾਂ ਨੂੰ। ਵੀਡੀਓ ਨੂੰ ਲਾਈਕ ਕਰ ਲਓ। ਆਪਾਂ ਨੂੰ ਘੱਟ ਤੋਂ ਘੱਟ 25 ਲਾਈਕ ਦੀ ਲੋੜ ਹੈ। ਜੇਕਰ ਤੁਸੀਂ ਵੀਡੀਓ ਨੂੰ ਲਾਈਕ ਨਹੀਂ ਕੀਤਾ ਤਾਂ ਲਾਈਕ ਕਰ ਲਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਾਂ ਤੁਹਾਡੇ ਮਤਲਬ ਦੀਆਂ, ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ YouTube ਕੇ ਰਿਗਾਰਡਿੰਗ, Toy ਕੇ ਰਿਗਾਰਡਿੰਗ, ਕਿਉਂਕਿ ਆਪਣੇ ਕੋਲ ਕੋਈ ਫਾਲਤੂ ਨਹੀਂ, ਆਪਾਂ ਕੋਈ ਵੀ ਗੱਲ ਨਹੀਂ ਕਰਨੀ ਤੁਹਾਡੇ ਨਾਲ, ਤੁਹਾਡੇ ਮਤਲਬ ਦੀਆਂ ਗੱਲਾਂ ਕਰਨੀਆਂ ਨੇ। ਇਸ ਕਰਕੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ, ਨੀਚੇ ਕਮੈਂਟ ਕਰ ਸਕਦੇ ਹੋ, ਕਿਉਂਕਿ ਜੋ ਅੱਜ ਦਾ ਆਪਣਾ ਲਾਈਵ ਆ, ਇਹ 10 ਤੋਂ 15 ਮਿੰਟ ਦਾ ਲਾਈਵ ਹੋਊਗਾ ਤੇ ਸਿਰਫ ਆਪਾਂ ਤੁਹਾਡੇ ਕੰਮ ਆਉਣ ਵਾਲੀਆਂ ਗੱਲਾਂ ਹੀ ਕਰਨੀਆਂ ਨੇ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕੁਛ ਤਾਂ ਨੀਚੇ ਕਮੈਂਟ ਬਾਕਸ ਆਪਣਾ ਚਾਲੂ ਆ, ਕਮੈਂਟ ਕਰ ਸਕਦੇ ਹੋ ਜੀ। ਸਤਿ ਸ੍ਰੀ ਅਕਾਲ ਜੀ। राणा जी, आप कहाँ चले गए? हाय ना। हाँ जी, हाँ जी, बोलिए। कमेंट किया है आपने, क्या पूछना चाहते हैं, क्या जानना चाहते हैं? बहुत बहुत thank you, आपने कमेंट किया और वीडियो को लाइक कीजिए प्लीज़, वीडियो को लाइक कीजिए। नीचे लाइक बॉक्स अपना चालू है, कमेंट बॉक्स भी चालू है, आप कमेंट कर सकते हैं। अगर आप कुछ जानना चाहते हैं, वीडियो के टिप्स, फेसबुक के टिप्स, इंस्टाग्राम के टिप्स। दलीप सिंह का पुराना गाना, दलीप सिंह का पुराना गाना। भैया, ये दलीप सिंह क्या है? कौन कौन सा दलीप सिंह? <laughs> बहुत बहुत thank you, आपने कमेंट किया। ठीक है, ਵੀਡੀਓ ਨੂੰ ਲਾਈਕ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ ਤੁਸੀਂ? ਕਮੈਂਟ ਕਰਿਆ ਤੁਸੀਂ, ਵਧੀਆ ਗੱਲ ਹੈ। ਤੁਹਾਡਾ ਆਪਣਾ ਚੈਨਲ ਹੈ, ਤੁਸੀਂ ਕਮੈਂਟ ਕਰ ਸਕਦੇ ਹੋ, ਕੁਝ ਪੁੱਛ ਸਕਦੇ ਹੋ, ਦੱਸ ਸਕਦੇ ਹੋ, ਸੁਜੈਸ਼ਨ ਦੇ ਸਕਦੇ ਹੋ।
ਕਿਉਂਕਿ ਆਪਾਂ ਆਪਣਾ ਕੋਈ ਮਤਲਬ ਨਹੀਂ ਹੈਗਾ ਲੋਕਾਂ ਵਾਂਗੂ ਚੈਨਲ ਬਣਾ ਕੇ ਗਲਤ ਟਿਪਸ ਦਿੰਦੇ ਹਾਂ। ਆਪਾਂ ਸਿਰਫ ਤੁਹਾਡੇ ਮਤਲਬ ਦੀਆਂ ਹੀ ਟਿਪਸ ਦੇ ਰਹੇ ਹਾਂ ਤੁਹਾਨੂੰ, ਜੋ ਤੁਹਾਡੇ ਕੰਮ ਆਉਣਗੀਆਂ। YouTube ਕੇ ਰਿਗਾਰਡਿੰਗ, Toy ਕੇ ਰਿਗਾਰਡਿੰਗ ਤੁਸੀਂ ਕਮੈਂਟ ਕਰ ਸਕਦੇ ਹੋ। ਬਸ ਨੀਚੇ ਕਮੈਂਟ ਕਰਨਾ, ਆਪਾਂ ਤੁਹਾਡੇ ਕਮੈਂਟ ਦਾ ਜਵਾਬ ਦੇਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ ਹੈ, ਕਿਉਂਕਿ ਹਜੇ ਤੱਕ ਕਿਸੇ ਨੇ ਵੀ ਵੀਡੀਓ ਨੂੰ ਲਾਈਕ ਨਹੀਂ ਕੀਤਾ, ਕਿਉਂਕਿ ਆਪਾਂ ਕੋਈ ਇੱਦਾਂ ਦੀ ਵੀਡੀਓ ਤਾਂ ਨਹੀਂ ਬਣਾਈ ਕਿ ਆਪਾਂ ਨੂੰ ਕੋਈ ਵੀ ਲਾਈਕ ਨਾ ਕਰੇ। ਆਪਾਂ ਤੁਹਾਡੇ ਮਤਲਬ ਦੀਆਂ ਗੱਲਾਂ ਕਰ ਰਹੇ ਹਾਂ। ਕਮੈਂਟ ਆ ਰਹੇ ਨੇ, ਵੀਡੀਓ ਨੂੰ ਲਾਈਕ ਕਰੋ ਪਲੀਜ਼ ਜਲਦੀ। ਹਾਂਜੀ, welcome to back my YouTube channel Guri unlimited toy. ਠੀਕ ਹੈ, ਥੋੜਾ ਟਾਈਮ ਆਪਾਂ ਤੁਹਾਨੂੰ ਕੋਸ਼ਿਸ਼ ਕਰਦੇ ਹਾਂ, ਆਪਾਂ ਸ਼ਾਪ ਦਿਖਾਉਂਦੇ ਹਾਂ। Thank you, thank you so much like ਕਰਨ ਲਈ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ Toy, ਆਪਣੀ Toy ਸ਼ਾਪ ਦੇ ਉੱਪਰੋਂ ਬੇਬੀ ਵਾਕਰ। ਵੀਡੀਓ ਨੂੰ ਲਾਈਕ ਕਰ ਲਓ, ਜਿੰਨੇ ਜਣੇ ਵੀ ਤੁਸੀਂ ਦੇਖ ਰਹੇ ਹੋ, ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਆਪਾਂ ਤੁਹਾਨੂੰ ਦਿਖਾ ਰਹੇ ਹਾਂ Toy ਦੀਆਂ ਆਈਟਮਾਂ, ਨਵੇਂ ਨਵੇਂ ਮਾਡਲ। ਟਰੈਕਟਰ ਆ ਗਿਆ ਆਪਣੇ ਕੋਲ, ਜੌਂਡੀਅਰ ਟਰੈਕਟਰ, ਸਭ ਤੋਂ trending model John Deere tractor. Video ਨੂੰ ਲਾਈਕ ਕਰ ਲਓ ਪਲੀਜ਼, ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕੁਛ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। Thank you so much. आप कहाँ से भी इस YouTube channel को देख रहे हो, thank you so much. आपने इस चैनल पर विजिट किया और अपना सुजेशन भी दे रहे हैं आप, ਤੁਸੀਂ बहुत बहुत thank you. अगर आप YouTube के रिगार्डिंग, Toy के रिगार्डिंग को जानना चाहते हो तो प्लीज़ कमेंट कीजिए, क्योंकि आज का जो हमारा लाइव है वो 15 मिनट का है। 8 मिनट हमारे हो गए, 7 मिनट रह गए। कोशिश करेंगे हम 7 मिनट में जो आपकी जो भी प्रॉब्लम है उसका सोल्यूशन बताएंगे। Thank you so much video को लाइक करने के लिए। Thank you so much, thank you so much. ਤੁਸੀਂ ਕਮੈਂਟ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਤਾਂ ਤੁਸੀਂ ਕਰ ਹੀ ਰਹੇ ਹੋ। ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ Toy ਦੀਆਂ ਆਈਟਮਾਂ। ਜੇਕਰ ਤੁਸੀਂ ਵੀ ਕੋਈ ਬੱਚੇ ਦਾ Toy ਖਰੀਦਾ ਔਰ REPAIR ਕਰਨਾ ਹੈ, ਉਸ ਬਾਰੇ ਕੋਈ ਜਾਣਨਾ ਤਾਂ ਤੁਸੀਂ ਤਾਂ ਵੀ ਕਮੈਂਟ ਕਰ ਸਕਦੇ ਹੋ, ਕਿਉਂਕਿ ਆਪਾਂ ਤੁਹਾਨੂੰ REPAIR ਦੇ ਵੀ REPAIR ਕਿੱਦਾਂ ਕਰਨੀ ਆ, ਉਹ ਵੀ ਦੱਸਦੇ ਰਹਿੰਦੇ ਆ। ਹਾਂਜੀ, ਵੀਡੀਓ ਨੂੰ ਲਾਈਕ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਕੁਝ ਪੁੱਛਣਾ ਤਾਂ ਤੁਸੀਂ ਪੁੱਛ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਕਮੈਂਟ ਬਾਕਸ ਆਪਣਾ ਚਾਲੂ ਹੈ। ਲਾਈਕ ਕਰ ਲਓ, ਨੀਚੇ ਲਾਈਕ ਵਾਲਾ ਬਟਨ ਚਾਲੂ ਆਪਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਆਪਣੇ ਇਸ ਚੈਨਲ ਦੇ ਉੱਪਰ YouTube tips, toy ਕੇ ਰਿਲੇਟਿਵ ਟਿਪਸ ਆਪਾਂ ਤੁਹਾਨੂੰ ਦਿੰਨੇ ਆ। Thank you so much. आप कहाँ से भी चैनल को देख रहे हो, वीडियो लाइक किया है आपने, हमारे कहने पर किया है और अपनी मर्जी से भी किया है। अपने चैनल पर YouTube family बढ़ रही है। हाँ जी, welcome to my YouTube channel Guri unlimited toy. आप कहाँ से देख रहे हैं, प्लीज़ मुझे कमेंट कीजिए। चैनल को सब्सक्राइब कीजिए, वीडियो को लाइक कीजिए, चैनल को सब्सक्राइब कीजिए। अगर आपको जानना चाहते हो, कुछ पूछना चाहते हैं Toy के रिलेटिव, Toy YouTube tips के रिलेटिव, तो कमेंट कीजिए मुझे। ਆਪਣਾ ਕਮੈਂਟ ਬਾਕਸ ਚਾਲੂ ਹੈ ਜੀ। ਵੀਡੀਓ ਨੂੰ ਲਾਈਕ ਕਰ ਲਓ ਸਭ ਤੋਂ ਪਹਿਲਾਂ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ। Thank you so much. ਤੁਸੀਂ ਕਿਤੋਂ ਵੀ ਚੈਨਲ ਨੂੰ ਦੇਖ ਰਹੇ ਹੋ, ਤੁਹਾਡਾ ਆਪਣਾ ਚੈਨਲ Guri unlimited toy. ਇਹ Toy ਚੈਨਲ ਆਪਣਾ Toy ਕੇ ਰਿਲੇਟਿਵ ਆ। ਆਪਾਂ YouTube tips ਵੀ ਦੇ ਰਹੇ ਹਾਂ ਤੁਹਾਨੂੰ। ਤੁਸੀਂ ਵੀ YouTube ਪਰ ਲਾਈਵ ਆਉਣਾ ਚਾਹੁੰਦੇ ਹੋ, YouTube ਪਰ ਆਪਣੀਆਂ ਵੀਡੀਓ ਪਾਉਣਾ ਚਾਹੁੰਦੇ ਹੋ, ਤਾਂ ਚੈਨਲ ਨੂੰ ਫੋਲੋ ਕਰ ਲਓ, ਸਬਸਕ੍ਰਾਈਬ ਕਰ ਲਓ, ਕਮੈਂਟ ਕਰੋ। ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਵੀ YouTube ਦੇ ਉੱਪਰ ਲਾਈਵ ਆ ਸਕਦੇ ਹੋ, ਕਿਸ ਤਰ੍ਹਾਂ ਆਪਣਾ ਚੈਨਲ ਬਣਾ ਸਕਦੇ ਹੋ। ਹਾਂਜੀ, welcome to back my YouTube channel Guri unlimited toy. SK जी, कहाँ चले गए आप? Thank you so much. आप कहाँ से भी YouTube channel को देख रहे हो, ਇਸ ਚੈਨਲ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਵੀ YouTube ਦੇ ਰਿਗਾਰਡਿੰਗ। आप YouTube के बारे में कुछ जानना चाहते हो, अगर आप भी चाहते हैं YouTube पर लाइव आना, आप भी YouTube channel बनाना चाहते हो, तो आप मुझे कमेंट कीजिए, चैनल को सब्सक्राइब कीजिए। Please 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 channel ਨੂੰ ਸਬਸਕ੍ਰਾਈਬ ਕਰ ਲਓ, ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਲਓ।
ਚੈਨਲ ਨੂੰ ਸਬਸਕ੍ਰਾਈਬ ਬਹੁਤ ਘੱਟ ਕਰ ਰਹੇ ਹੋ ਤੁਸੀਂ, ਵੀਡੀਓ ਨੂੰ ਲਾਈਕ ਵੀ ਨਹੀਂ ਕਰ ਰਹੇ, ਕਿਉਂਕਿ ਯਾਰ ਬੋਲਣਾ ਬਹੁਤ ਔਖਾ, ਇੱਕਦਮ ਲਗਾਤਾਰ ਬੋਲਣਾ ਬਹੁਤ ਔਖਾ। ਇਸ ਕਰਕੇ ਆਪਾਂ ਤੁਹਾਨੂੰ ਮੁਫਤ ਦੇ ਵਿੱਚ ਸਲਾਹ ਦੇ ਰਹੇ ਹਾਂ, ਉਹ ਵੀ ਤੁਹਾਡੇ ਕੰਮ ਆਉਣ ਵਾਲੀ। ਇਸ ਕਰਕੇ ਤੁਸੀਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਫਿਲਹਾਲ ਆਪਣੇ ਚੈਨਲ ਦੇ ਉੱਤੇ ਆਪਾਂ ਨੂੰ 13 ਜਣੇ ਦੇਖ ਰਹੇ ਨੇ। ਪਲੀਜ਼ ਰੁਕੇ ਰਹਿਣਾ, ਚੈਨਲ ਨੂੰ ਵੀਡੀਓ ਦੇਖ ਕੇ ਜਾਣੀ ਆ। ਜੇਕਰ ਕੁਝ ਪੁੱਛਣਾ ਤਾਂ ਤੁਸੀਂ ਦੱਸ ਸਕਦੇ ਹੋ, ਪੁੱਛ ਸਕਦੇ ਹੋ, ਕਮੈਂਟ ਕਰ ਸਕਦੇ ਹੋ। ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹਾਂਜੀ, thank you so much. ਹਾਂਜੀ, YouTube family, video ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਣਾ ਕਮੈਂਟ ਬਾਕਸ ਚਾਲੂ ਹੈ। ਜੇਕਰ ਤੁਸੀਂ ਜਾਣਨਾ ਚਾਹੁੰਦੇ ਹੋ ਕੁਝ YouTube tips Toy ਕੇ ਰਿਲੇਟਿਵ, ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਜੀ, ਕਿਉਂਕਿ ਲਾਈਵ ਆਪਾਂ ਤੋਂ ਸਿਰਫ ਤੁਹਾਡੀਆਂ ਪ੍ਰੋਬਲਮਾਂ ਦਾ ਹੱਲ ਸੁਣਨ ਵਾਸਤੇ ਹੀ ਆਉਂਦੇ ਆ, ਕਿਉਂਕਿ ਲਾਈਵ ਵਾਸਤੇ ਸਮਾਂ ਚਾਹੀਦਾ ਹੈ, ਸਮਾਂ ਚਾਹੀਦਾ, ਪ੍ਰੋਪਰ ਬੋਲਣਾ ਚਾਹੀਦਾ ਫਿਰ ਓਨਾ ਟਾਈਮ ਜਿੰਨਾ ਟਾਈਮ ਤੁਸੀਂ ਲਾਈਵ ਹੋ। ਇਸ ਕਰਕੇ ਆਪਾਂ ਤੁਹਾਡੇ ਵਾਸਤੇ ਹੀ ਲਾਈਵ ਆਉਂਦੇ ਹਾਂ, ਤੁਹਾਡੇ ਵਾਸਤੇ, ਤੁਹਾਡੀ ਪ੍ਰੋਬਲਮਾਂ ਵਾਸਤੇ ਹੀ ਆਪਾਂ ਲਾਈਵ ਵੀਡੀਓ ਬਣਾ ਰਹੇ ਹਾਂ। ਨਹੀਂ, ਲਾਈਵ ਹੋਣ ਵਾਸਤੇ ਬਹੁਤ ਬਹੁਤ ਮਿਹਨਤ ਹੁੰਦੀ ਹੈ, ਟਾਈਮ ਲੱਗਦਾ ਹੈ, ਬੋਲਣਾ ਪੈਂਦਾ ਓਨਾ ਟਾਈਮ। ਹਾਂਜੀ, ਅੱਜ ਵਾਸਤੇ ਆਪਾਂ ਕੁਛ ਇੰਨਾ ਹੀ ਕਰਦੇ ਹਾਂ ਤੇ ਕੱਲ੍ਹ ਨੂੰ ਦੁਬਾਰਾ ਸਟਾਰਟ ਕਰਨ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਵਿੱਚ ਦੀ ਕੰਮ ਧੰਦੇ ਵੀ ਦੇਖਣੇ ਪੈਂਦੇ ਨੇ, ਸ਼ਾਪ ਦਾ ਵੀ ਦੇਖਣਾ ਪੈਂਦਾ ਹੈ, ਇਸ ਕਰਕੇ ਥੋੜ੍ਹਾ ਜਿਹਾ ਉੱਧਰ ਬਿਜੀ ਹੋ ਗਏ ਸੀਗੇ। ਹਾਂ, ਜਲਦੀ ਜੁੜ ਜਾਓ ਚੈਨਲ ਦੇ ਨਾਲ, ਕਰਦੇ ਆਪਾਂ ਗੱਲਾਂ ਬਾਤਾਂ। ਵੀਡੀਓ ਲੰਬੀ ਹੋ ਗਈ ਆਪਣੀ ਤੁਹਾਡੇ, ਕਿਉਂਕਿ ਜਦੋਂ ਆਡੀਅੰਸ ਵਾਜੇ, ਦੇਖਣ ਵਾਲੇ ਵੱਧ ਜਾਂਦੇ ਨੇ ਨਾ, ਫਿਰ ਆਪਾਂ ਵੀਡੀਓ ਨੂੰ ਸਕਿਪ ਨਹੀਂ ਕਰ ਸਕਦੇ, ਵੀਡੀਓ ਨੂੰ ਰੋਕ ਨਹੀਂ ਸਕਦੇ, ਵੀਡੀਓ ਨੂੰ ਛੱਡ ਨਹੀਂ ਸਕਦੇ। ਲਾਈਕ ਕਰ ਲਓ ਵੀਡੀਓ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਪਲੀਜ਼ ਪਲੀਜ਼ ਵੀਡੀਓ ਨੂੰ ਲਾਈਕ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਹੈ, ਜੇਕਰ ਤੁਸੀਂ ਵੀ ਜਾਣਨਾ ਚਾਹੁੰਦੇ ਹੋ YouTube tips, YouTube ਕੇ ਰਿਗਾਰਡਿੰਗ, ਤਾਂ ਜਲਦੀ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਭ ਨੂੰ, ਜਿੰਨੇ ਵੀ ਦੇਖ ਰਹੇ ਆ YouTube channel ਨੂੰ। ਨਵੇਂ ਆਡੀਅੰਸ ਜੁੜ ਜਾਂਦੀ ਆ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਵੀਡੀਓ ਨੂੰ ਲਾਈਕ ਕੀਤਾ, thank you so much. ਆਪਣੀ toy shop, John Deere tractor trending model. ਹੋਰ ਜਾਣਨਾ, ਕੁਝ ਹੋਰ ਦੇਖਣਾ ਤਾਂ ਆਪਾਂ ਕੱਲ ਦੁਬਾਰਾ ਲਾਈਵ ਹੋਵਾਂਗੇ। ਅੱਜ ਵਾਸਤੇ ਇੰਨਾ ਹੀ, ਧੰਨਵਾਦ ਜੀ।